ਵੀ ਆਪਾਂ 3100 ਦੇ ਦਾਂਗੇ, ਪਰ ਟੱਚ ਡੇਢ ਵਾਲੇ ਜੱਸੇ ਨੂੰ ਵੱਜਿਆ ਹੈ।
ਕਿਆ ਬਾਤ ਹੈ ਜਿੰਦਾ, ਕਿਆ ਬਾਤ ਹੈ।
ਮਲੇਰਕੋਟਲੇ ਦੇ ਲੋਕਾਂ ਦੇ ਦਿਲ ਜਿੱਤਣ ਦੇ ਲਈ ਦੁਨੀਆ ਦੇ ਧੁਰੰਧਰ ਆਏ ਹੋਏ ਆ। ਉਧਰ ਦਬੁਰਜੀ ਵਾਲਾ ਦੀਪ ਵੀ ਪੁੱਜ ਗਿਆ।
ਦਬੁਰਜੀ ਵਾਲੇ, ਜਦੋਂ ਤੇਰੀ ਐਂਟਰੀ ਹੋਈ ਤੇ ਰੌਲਾ ਰੱਪਾ ਤਾਂ ਪੈਣਾ ਹੀ ਹੁੰਦਾ। ਆਹ ਤੇਰੀ ਕਮਾਈ ਆ, ਇੱਕ ਵਾਰ ਫੇਰ ਨੇੜੇ ਨੇੜੇ। ਆਹ ਵੇਖ ਪਿੱਛੇ ਝਾਕ ਦਬੁਰਜੀ ਵਾਲਿਆ, ਮਲੇਰਕੋਟਲਾ ਐਨ ਖੁਸ਼ ਹੈ, ਐਨ ਬਾਗੋ ਬਾਗ।
ਇਹ ਕਹਿੰਦੇ ਅਸਰੇ ਸਿੱਧੂ ਦਾ ਚਹੇਤਾ, ਆਸਟ੍ਰੇਲੀਆ ਵਾਲੇ ਮਾਣ ਕਰਦੇ ਨੇ। ਰਕੇਸ਼ ਬੋਬਰ ਦੀ ਧਰਤੀ ਦਾ ਕਬੱਡੀ ਪਾ ਰਿਹਾ ਮੁੰਡਾ, ਟਰੈਕਟਰ ਵਾਲਾ ਜੇਤੂ, ਦੋ ਵਾਰ ਨਿਊਜ਼ੀਲੈਂਡ, ਇੱਕ ਵਾਰ ਯੂਰਪ, ਇੱਕ ਵਾਰ ਇੰਗਲੈਂਡ ਖੇਡਿਆ। ਪੰਜਾਬ ਦੇ ਕਬੱਡੀ ਵਾਲੇ ਨੇ ਮੰਗ ਆ ਰਕੇਸ਼ ਦੀ, ਇਹ ਤੂਫਾਨ ਬਣ ਕੇ ਉੱਠਦਾ, ਤੂਫਾਨ ਬਣ ਕੇ ਉੱਠਦਾ। ਇਹ ਮੈਦਾਨਾਂ ਦੇ ਵਿੱਚ ਪੁਆਇੰਟ ਦਾ ਵਾਧਾ ਕਰ ਗਿਆ। ਅਮਨ ਦੀ ਕਹਿੰਦੇ ਕਬੱਡੀ ਖਿਡਾਰੀ ਆ, ਅਮਰਤ ਬਰਸਾਤਪੁਰੀਆ, ਇੱਕ ਪਾਸੇ ਬਿੱਲਾ, ਇੱਕ ਪਾਸੇ ਭੇਲੂ, ਨਾਲ ਧੂਰਕੋਟੀਆ ਸੀਰਾ, ਮੰਡੀ ਨਿਹਾਲ ਸਿੰਘ ਵਾਲੇ ਦੇ ਇਲਾਕੇ ਤੋਂ ਆਇਆ ਆ ਅਮਰਤ, ਅਮਰਤ। ਪਰ ਅਮਨ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ। ਰਕੇਸ਼ ਦੀ ਕਬੱਡੀ, ਮੋਨੂ ਕਰ ਦੇ ਗੱਲ।
ਬਲਕਰਨ ਕਲੈਣ ਵਾਲਾ। ਬਲਕਰਨ, ਇੱਧਰ ਝਾਕੋ ਜੀ, ਵਲੌਗ। ਸੈੱਟ ਵਧੀਆ, ਸੈੱਟ ਆ, ਸੈੱਟ।
ਬਹੁਤ ਵੱਡਾ ਘਾਂਗਲਾ ਕਿੱਥੇ ਆ?
ਉਹ ਦੇਖਣਾ।
ਜ਼ਿਕਰ ਕੀਤਾ, ਇਹਦੇ ਆਹ ਅੰਦਾਜ਼ ਨੇ ਦੁਨੀਆ ਕੀਤੀ ਹੈ, ਇਹਦੇ ਆਹ ਅੰਦਾਜ਼ ਨੇ ਲੋਕਾਂ ਦੇ ਦਿਲ ਲੁੱਟੇ ਹੈ। ਆਹ ਮੁੰਡਾ ਕਮਾਲ ਦਾ।
ਵਾਲੀਆਂ ਗਗਨ ਵੀ ਪੁੱਜ ਗਿਆ। ਲਓ ਸਾਹਮਣੇ ਇਸ ਵੇਲੇ ਮੇਰੇ ਵੀਰੋ, ਫੇਰ ਮੈਦਾਨ ਦੇ ਵਿੱਚ ਕਲਿਆਣ ਸੁੱਖੇ ਵਾਲਾ ਮੇਰੇ ਵੀਰੋ।
ਇੱਕ ਗੁਰਲਾਲ ਘਨੌਰ ਦੀਆਂ ਗੱਲਾਂ ਹੋਈਆਂ, ਇੱਕ ਹਰਿਆਣੇ ਦਾ ਗੁਰਲਾਲ ਹੋਇਆ, ਆਹ ਨੌਜਵਾਨ 16 ਵਾਲਾ ਗੁਰਲਾਲ ਹੈ ਮੇਰੇ ਮਿੱਤਰੋ, ਉੱਚਾ ਲੰਬਾ ਕੱਦ ਹੈ ਔਰ ਸਰੀਰ ਦੇ ਵਿੱਚ ਲੋਹੜਿਆਂ ਦੀ ਜਾਨ ਹੈ। ਅੱਜ ਮਲੇਰਕੋਟਲੇ ਦੇ ਲੋਕਾਂ ਦੇ ਦਿਲ ਜਿੱਤਣ ਦੇ ਲਈ ਦੁਨੀਆ ਦੇ ਧੁਰੰਧਰ ਆਏ ਹੋਏ ਆ। ਉਧਰ ਦਬੁਰਜੀ ਵਾਲਾ ਦੀਪ ਵੀ ਪੁੱਜ ਗਿਆ ਔਰ ਗੋਰੀ ਧਰੇਰਾਂ ਵਾਲਾ ਵੀ ਪੁੱਜ ਗਿਆ ਤੇ ਛੰਨਾ ਵਾਲਾ ਭੂਰੀ ਵੀ ਆਊਗਾ। ਓਏ ਦਿੜਬੇ ਦਾ ਸੱਤੀ ਵੀ ਆ ਗਿਆ, ਰਵੀ ਕੇਲਰਾਂ ਵਾਲਾ ਵੀ ਆ ਗਿਆ। ਅੱਜ ਤੇ ਮੇਰੇ ਮਿੱਤਰੋ ਕਿ ਕੀ ਤੋਂ ਗੱਲ ਕੀ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਵੇ। ਟੱਕਰੇ ਨੂੰ ਬਲ ਪੈ ਗਿਆ, ਮੈਥੋਂ ਤੰਦ ਨਾ ਲਪੇਟਿਆ ਜਾਵੇ। ਇਹ ਗੋਰਾ ਸਰਹਾਲੀ ਮੰਡ ਵਾਲਾ ਹੈ। ਓਏ ਮੇਰੇ ਮਿੱਤਰੋ, ਹੈਰੀ।
ਹੈਰੀ, ਹੈਰੀ ਆ, ਗੋਰਾ ਤੇ ਹੈਰੀ, ਹੈਰੀ ਤੇ ਗੋਰਾ, ਦੋਵੇਂ ਨਾਂ ਬੜੇ ਪਿਆਰੇ ਆ। ਲਓ ਲੱਗਿਆ ਪਿਆ ਜ਼ੋਰ, 30 ਸੈਕਿੰਡ ਦਾ ਸਮਾਂ, ਸਮਾਂ ਬੜਾ ਬਲਵਾਨ, ਪਰ ਪੁਆਇੰਟ ਨੌਜਵਾਨ ਕਹਿੰਦੇ ਹੈਰੀ ਨੇ ਆਪਣੀ ਟੀਮ ਦੇ ਹਿੱਸੇ ਜਾ ਜੋੜਿਆ। ਦਬੁਰਜੀ ਵਾਲਿਆ, ਜਦੋਂ ਤੇਰੀ ਐਂਟਰੀ ਹੋਈ ਤੇ ਰੌਲਾ ਰੱਪਾ ਤਾਂ ਪੈਣਾ ਹੀ ਹੁੰਦਾ। ਆਹ ਤੇਰੀ ਕਮਾਈ ਆ, ਇੱਕ ਵਾਰ ਫੇਰ ਨੇੜੇ ਨੇੜੇ। ਆਹ ਵੇਖ ਪਿੱਛੇ ਝਾਕ ਦਬੁਰਜੀ ਵਾਲਿਆ, ਮਲੇਰਕੋਟਲਾ ਐਨ ਖੁਸ਼ ਹੈ, ਐਨ ਬਾਗੋ ਬਾਗ। ਸਾਹਮਣੇ ਕਹਿੰਦੇ ਬਲਕਰਨ ਕਲਿਆਣ ਸੁੱਖੇ ਵਾਲਾ, ਇਹ ਘੰਗਾ ਬੰਦੇ ਨੇ ਹੈਰੀ ਦਾ ਚਹੇਤਾ ਮੇਰੇ ਵੀਰੋ।
ਸਚਿਨ, ਸਚਿਨ ਗੰਗੋਲੀ ਵਾਲਾ, ਸਚਿਨ ਤੇ ਬਲਕਰਨ ਕਲਿਆਣ ਸੁੱਖੇ ਵਾਲਾ, ਆਹ ਸਚਿਨ ਹਰਿਆਣੇ ਵਾਲਾ ਤੇ ਬਲਕਰਨ ਬਠਿੰਡੇ ਵਾਲਾ। ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ। ਦਰਸ਼ਕ ਵੀਰੋ, ਟੀਮ ਜਿਹੜੀ ਮਰਜ਼ੀ ਜਿੱਤੀ ਹੈ, ਜੇ ਮੈਚ ਚੰਗਾ ਲੱਗਿਆ, ਤਾੜੀਆਂ ਦੋਨੋਂ ਟੀਮਾਂ ਲਈ ਮਾਰ ਦਿਓ ਜ਼ੋਰਦਾਰ।
ਦੋਵੇਂ ਟੀਮਾਂ ਲਈ।
ਆਹ ਸਿਰੇ ਦੀ ਖੇਡ ਹੋਈ ਹੈ। ਉਧਰ ਦਿੜਬੇ ਦਾ ਮਨ ਦੁਲਟ ਵੀ ਆ ਗਿਆ ਹੈ ਤੇ ਭੁੱਲਣ ਵਾਲਾ ਰੱਜੀ ਵੀ ਆ ਗਿਆ ਹੈ। ਦੁਨੀਆ ਦੇ ਟੌਪਰ ਅੱਜ ਮਲੇਰਕੋਟਲੇ ਦੇ ਵਿੱਚ ਪੁੱਜੇ ਹੋਏ ਹੈ ਔਰ ਮੈਂ ਬੇਨਤੀ ਕਿਆ ਬਾਤ ਹੈ!
ਹਾਂਜੀ, ਸਾਡੇ ਪੱਤਰਕਾਰ ਆਏ ਨੇ ਸੇਵਕ ਆਪਣੇ ਪ੍ਰੋਫੈਸਰਾਂ ਦੇ ਦੋ
ਹੁੰਦੀ ਹੈ। ਇਹ ਅੰਮ੍ਰਿਤਸਰ ਤੋਂ ਪੁੱਜਿਆ ਹੋਇਆ ਹੈ। ਅੰਮ੍ਰਿਤਸਰ ਹੈ ਨਗਰੀ ਗੁਰੂਆਂ ਦੀ, ਹਰ ਬੰਦੇ ਦਾ ਝੁਕਦਾ ਸਿਰ ਉੱਥੇ। ਏਅਰਪੋਰਟ ਤੋਂ ਚੜ੍ਹਨ ਜਹਾਜ਼ ਲੋਕੀ, ਵਿਛੜੇ ਚਿਰਾਂ ਦੇ ਮਿਲਦੇ ਫਿਰ ਉੱਥੇ। ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ, ਦੋ ਬੁਰਜੀਆਂ ਵਾਲਾ ਗੇਟ ਆਉਂਦਾ ਹੈ, ਉਹ ਦੋ ਬੁਰਜੀਆਂ ਚੋਬਰ ਦਾ ਪਿੰਡ ਹੈ, ਇਹ ਦਬੁਰਜੀ ਵਾਲਾ ਦੀਪ ਹੈ।
ਲੋਕੀ ਗੱਲਾਂ ਕਰਦੇ ਆ ਵੀ ਇਹ ਬਾਹਲਾ ਸਿਆਣਾ ਖਿਡਾਰੀ ਹੈ, ਜਿਹਨੇ ਹੁਣ ਕਬੱਡੀ ਪਾਈ ਹੈ। ਸਾਹਮਣੇ ਚਾਰ ਧਾਕੜ ਗੋਗੜੀਆਂ ਵਾਲਾ, ਸੱਤੀ ਦਿੜਬੇ ਵਾਲਾ, ਝਨੇੜੀ ਦਾ ਬੱਬੂ ਤੇ ਨਾਲ ਜੱਸਾ ਦਿੜਬੇ ਦੀ ਧਰਤੀ ਦਾ ਕਿ ਦਿੜਬਾ ਪਿੰਡ ਘੁਮਾਣਾ ਦਾ। ਮੇਰਾ ਪੂਰਾ ਨਾਂ ਜਰਨੈਲ ਕੁੜੇ, ਦਿੜਬੇ ਦਾ ਵੀ ਨਾਂ ਵੱਡਾ ਖੇਡ ਕਬੱਡੀ ਦੇ ਵਿੱਚ। ਆਹ ਮੁਕਾਬਲਾ ਇੱਕ ਦੇ ਨਾਲ ਆਹ ਹਰਿਆਣੇ ਵਾਲਾ।
ਕਰ ਜਾਂਦਾ, ਧੱਕਾ ਕਰ ਜਾਂਦਾ, ਧੱਕਾ ਕਰ ਜਾਂਦਾ ਮਨਦੀਪ ਧੱਕੜ ਗੋਗੜੀਆਂ ਵਾਲਾ ਇਸ ਨੇ ਕੀਤਾ। ਇਹ ਧੂੜ ਵਾਲਾ ਜੱਸੀ ਹੈ, ਇਹ ਘੱਗੇ ਇਲਾਕੇ ਦਾ ਚੋਬਰ ਹੈ, ਇਹ ਦੇਦਰਾ ਵਾਲੇ ਜੋਗੀ ਦੇ ਪਿੰਡਾਂ ਦੇ ਵਿੱਚੋਂ ਚੱਲ ਕੇ ਆਇਆ ਹੈ। ਧੂੜ ਵਾਲਾ ਜੱਸੀ ਇਸ ਨੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਇਹ ਫਰੀਦਕੋਟ ਹੈ, ਇਹ ਦੱਗੋ ਰਮਾਣੇ ਵਾਲਾ ਸ਼ਰਨਾ ਮੇਰੇ ਮਿੱਤਰੋ। ਆਓ ਸ਼ਰਨੇ ਤੇ ਜੱਸੀ ਦੀ ਟੱਕਰ, ਮਲੇਰਕੋਟਲੇ ਦੀ ਖੇਡ ਮੈਦਾਨ, ਕਬੱਡੀ ਦੇ ਪ੍ਰੇਮੀਆਂ ਦਾ ਇਕੱਠ ਵੱਡਾ, ਦੁਨੀਆ ਆਨੰਦ ਮਾਣਦੀ ਹੈ। ਅੱਜ ਹੱਲਾ ਗੁੱਲਾ ਹੋ ਗਿਆ।
ਕਬੱਡੀ, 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 ਕਬੱਡੀ। ਆਹ ਦੀਪ ਆ ਗਿਆ, ਲੈ ਵੀ ਸੇਵਕ ਬਾਈ ਜਿਹੜਾ ਜਾਫੀ ਜੱਫਾ ਲਾਵੇ।
ਲਾਲੀ ਆਸਟ੍ਰੇਲੀਆ ਵੱਲੋਂ 2100 ਦਿੱਤਾ ਜਾਣਾ ਹੈ, 2100 ਦਿੱਤਾ ਜਾਣਾ।
ਕੱਪ ਦੇ ਨਾਲ ਸਾਡਾ ਪ੍ਰਬੰਧਕ ਵੀਰਾ ਸਤਨਾਮ ਵੜੈਚ ਆਸਟ੍ਰੇਲੀਆ, ਬਹੁਤ ਬਹੁਤ ਧੰਨਵਾਦ ਜੀ। Mic over to ground.
ਸ਼ੈਲੀ ਦਿੜਵੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਹੈ। ਇਹ ਗੋਖੀ ਛਪਾਰ USA ਵਾਲੇ ਦੀ ਟੀਮ ਖੇਡ ਰਹੀ ਹੈ। ਇਹ ਸੁਰਿੰਦਰ ਛਪਾਰ ਹੋਰਾਂ ਦੀ ਟੀਮ ਹੈ, ਦਿੜਬਾ ਮੰਡੀ ਮਲੇਰਕੋਟਲੇ ਦੇ ਵਿੱਚ ਖੇਡ ਰਹੀ ਹੈ, ਪਰ ਫਰੀਦਕੋਟ ਹੈ। ਓਏ ਮੇਰੇ ਮਿੱਤਰੋ, ਸ਼ਰਨਾ ਡੱਗੋ ਰਮਾਣੇ ਵਾਲਾ ਹੈ। ਪ੍ਰਸਿੱਧ ਚਿਸ਼ਤੀ ਸੂਫੀ ਸੰਤ ਬਾਬਾ ਸ਼ੇਖ ਫਰੀਦ ਦੀ ਧਰਤੀ ਹੈ ਔਰ ਫਰੀਦਕੋਟ ਦੀ ਧਰਤੀ ਡੱਗੋ ਰਮਾਣਾ ਪਿੰਡ ਸ਼ਰਨੇ ਨੇ ਦੁਨੀਆ ਦੇ ਵਿੱਚ ਪ੍ਰਸਿੱਧ ਕੀਤਾ ਹੋਇਆ ਹੈ। ਇੱਕ ਪਾਸੇ ਸ਼ੈਲੀ ਦਿੜਵੇ ਵਾਲਾ ਹੈ, ਕੀ ਆਹ ਮੁੰਡੇ ਨੇ ਕਮਾਲ ਦਾ ਜੱਫਾ ਲਾਇਆ ਹੈ ਅੱਜ।
ਜਿਹੜਾ ਪਹਿਲਾ ਹੋਲਡ ਸੀ ਉਹ ਰੇਡਰ ਦਾ ਜੀ, ਦਿੜਬੇ ਦੀ ਟੀਮ ਨੂੰ ਦਿੱਤਾ ਗਿਆ। ਸਾਡੇ ਰੈਫਰੀ ਵੀਰਾਂ ਨੇ ਨੋਟ ਕੀਤਾ, ਦੀਪ ਦਬੁਰਜੀ ਵਾਲਾ।
ਡੁੱਲ ਡੁੱਲ ਜਾਵੇ। ਇਹ ਨੌਜਵਾਨ ਕਹਿੰਦੇ ਮੇਰੇ ਮਿੱਤਰੋ ਧਰੇਰਾਂ ਵਾਲਾ ਗੁਰੀ ਹੈ, ਜਿਹੜੇ ਪਿੰਡ ਦੀਆਂ ਗੱਲਾਂ ਪੰਜਾਬੀ ਗੀਤਾਂ ਦੇ ਵਿੱਚ ਹੁੰਦੀਆਂ ਨੇ। ਪਰ ਦੂਜੇ ਪਾਸੇ ਵੇਖਦੇ ਆ ਜੱਗੋ ਰਮਾਣੇ ਵਾਲਾ ਸ਼ਰਨਾ ਹੈ, ਮਨ ਸਿੰਘ ਗੁਲਟ ਨੂੰ ਚੋਟੀ ਦਾ ਜੱਫਾ ਲਾਉਂਦਾ ਹੋਇਆ।
ਚਮਕੌਰ ਘੁਮਾਣ ਵੱਲੋਂ ਸੱਦਿਆ ਹੈ, ਪਰ ਜੱਸੀ ਧੂੜ ਪਿੰਡ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੈ, ਜਿੱਥੋਂ ਦਾ ਮਨੀ ਅੱਜ ਜੱਜ ਬਣ ਕੇ ਫੈਸਲੇ ਕਰ ਰਿਹਾ ਹੈ। ਪਰ ਉਧਰ ਆ ਘਾਂਗੇ ਵਾਲਾ ਭਾਊ, ਆਹ ਫੜਿਆ ਗੱਟਾ, ਸਵਾਦ ਕਬੱਡੀ ਦਾ। ਨੰਬਰ ਢਾਵੀ ਨੇ 3100।
31-3100 ਦੇ ਜੱਫੇ ਲੱਗ ਰਹੇ ਆ ਮਲੇਰਕੋਟਲੇ ਦੇ ਵਿੱਚ। ਹਜੇ ਤੇ ਪਹਿਲੇ ਰਾਉਂਡ ਦੇ ਮੈਚ ਹੈ, ਹਜੇ ਤੇ ਜਿੱਦਾਂ ਕਹਿੰਦੇ ਆ ਵੀ ਟੀਜ਼ਰ ਚੱਲਦਾ ਹੈ। ਮੇਰੀ ਬੇਨਤੀ ਹੈ ਸੀਹਾਂ ਦੌਦ
ਧਨੇਰ, ਝਨੇਰ, ਇਹ ਮਸ਼ਹੂਰ ਜੇ ਪਿੰਡ ਦੇ ਖੇਡ
ਬੱਬੂ, ਓਏ ਬੱਬੂ, ਮੈਨੂੰ ਲੱਗਦਾ ਜੱਫਾ ਲੱਗੂ, ਪਰ ਗੁਰੀ ਧਲੇਰਾ ਦੀਪ ਦਬੁਰਜੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ ਨੌਜਵਾਨ ਮਨਦੀਪ ਧੱਕੜ ਗੋਗੜੀਆਂ ਵਾਲੇ ਨਾਲ ਪੇਚਾ ਪਿਆ ਹੋਇਆ ਹੈ। ਰੁਕੀ ਵੇ ਰੁਕੀ ਵੇ ਰਾਹੀਆ ਜਾਣ ਵਾਲਿਆ, ਸੁਣ ਜਾਵੇ ਗੱਲ ਬਹੁਤਿਆਂ ਵੇ ਕਾਲਿਆ।
ਆ 31-3100 ਲੱਗਿਆ ਹੋਇਆ ਜੱਫਿਆਂ ਦਾ, ਜਿਹੜਾ ਜਾਫੀ ਆ ਰੇਡਰ ਨੂੰ ਜੱਫਾ ਲਾਵੇ। ਲਾਲੀ ਆਸਟ੍ਰੇਲੀਆ ਜੀ ਕਹਿੰਦੇ ਵੀ ਆਪਾਂ 3100 ਦੇ ਦਾਂਗੇ, ਪਰ ਟੱਚ ਦਿੜਬੇ ਵਾਲੇ ਜੱਸੇ ਨੂੰ ਵੱਜਿਆ ਹੈ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ।
ਮੈਚ
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਤੂੰ ਤੇ ਮਿੱਤਰਾ
ਆਖਾਂਗੇ ਆਪਣੇ ਇਲਾਕੇ ਦਾ ਤਲਵੰਡੀ ਚੌਧਰੀਆਂ ਦੇ ਕਬੱਡੀ ਕੱਪ ਦਾ ਹਾਰਲੇ ਡੇਵਿਡਸਨ ਦਾ ਜੇਤੂ ਆ। ਇੱਕ ਵਾਰ ਤਾੜੀ ਮਾਰ ਦਿਓ ਕਬੱਡੀ ਵਾਲਾ ਨੂੰ।
ਪਿੱਛੇ ਪਿੱਛੇ ਕਹਿੰਦੇ ਕੈਮਰਾ ਵਾਲਾ ਰਵੀ ਵੀ ਆ ਗਿਆ ਮੇਰੇ ਮਿੱਤਰੋ। ਲਾਲੀ ਆਸਟ੍ਰੇਲੀਆ ਜੀ ਗਰਾਊਂਡ ਦੇ ਵਿੱਚ ਆ ਜਾਣਗੇ ਪਲੀਜ਼। ਆਪਾਂ ਬੱਚੀ ਦਾ ਜਿਹੜਾ ਸਨਮਾਨ ਕਰਨਾ ਗਰਾਊਂਡ ਦੇ ਵਿੱਚ, ਕਿਉਂਕਿ ਆਪਾਂ ਇਹ ਦਰਸ਼ਕਾਂ ਨੂੰ ਦੱਸਣਾ ਹੈ ਵੀ ਆਪਣੇ ਇਲਾਕੇ ਦਬੁਰਜੀ ਵਾਲਾ ਸੇਵਕ ਜੀ ਕਰ ਰਹੇ ਹੋ ਮੁੰਡੇ ਦੀ।
ਮਾਲਵੇ ਕਪਾਹ ਖਿੜੇ ਸਰੋਂ ਮਾਝੇ ਵੱਲ ਜੀ, ਗੰਨਿਆਂ ਦੀ ਚਾਸ਼ਣੀ ਦੁਆਬੇ ਛਿੜੇ ਗੱਲ ਜੀ। ਇਹ ਮਾਝੇ ਦਾ ਮਝੈਲ ਹੈ, ਇਹ ਦਬੁਰਜੀ ਵਾਲਾ ਦੀਪ ਹੈ। ਅੰਮ੍ਰਿਤਸਰੀਆ ਚੋਬਰ ਕਬੱਡੀ ਕਬੱਡੀ ਕਰਦਾ ਹੋਇਆ ਹੈ। ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇਂਦਾ ਆਕੜ ਵੇ ਮੈਂ ਸਹਿੰਦੀ ਨਾ। ਇੱਕ ਪਾਸੇ ਮੈਦਾਨ ਦੇ ਵਿੱਚ ਹੈਰੀ ਹੈ, ਪਰ ਨੰਬਰ ਦੀਪ ਦਬੁਰਜੀ ਵਾਲਾ ਹੈ। ਉਹ ਨਾਲ ਵੱਡਾ ਵੀਰ ਅੱਜ ਮਲੇਰਕੋਟਲੇ ਦੇ ਮੇਲੇ ਤੇ ਉਚੇਚੇ ਤੌਰ ਤੇ ਪੁੱਜਿਆ ਹੈ। ਸਾਰੇ ਸਤਿਕਾਰਯੋਗ ਵੀਰਾਂ ਨੂੰ ਜੀ ਆਇਆਂ ਆਖਦੇ ਆ ਕਿ ਵਿੱਚ ਮਲੇਰਕੋਟਲੇ ਮੇਲਾ ਲੱਗਿਆ ਹੈ, ਮੇਲਾ ਬੇਲੀ ਯਾਰਾਂ ਦਾ, ਦੂਰ ਦੂਰ ਤੋਂ ਸੱਜਣ ਆਏ ਮੁੱਲ ਪਾਉਣ ਲਈ ਪਿਆਰਾਂ ਦਾ। ਇਹ ਜੱਗੋ ਰਮਾਣੇ ਵਾਲਾ ਸ਼ਰਨ ਹੈ, ਦੂਸਰੇ ਪਾਸੇ ਬਲਕਰਨ ਕਲਿਆਣ ਸੁੱਖੇ ਵਾਲਾ, ਦਬੁਰਜੀ ਵਾਲਾ ਹੈ, ਇਹ ਅੰਮ੍ਰਿਤਸਰੀਆ ਹੈ। ਇਹ ਕਹਿੰਦੇ ਨੌਜਵਾਨ ਵੇਖਦੇ ਵੀ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਇੱਕ ਪਾਸੇ ਜਸ਼ਨ ਕਲਿਆਣ ਸੁੱਖੇ ਵਾਲਾ ਹੈ, ਨਾਲ ਆਜ਼ਮ ਵਾਲੀਆ ਸਨੀ ਹੈ, ਨਾਲ ਵਿੱਕੀ ਹਰੀਕੇ ਵਾਲਾ ਹੈ। ਚਾਰਾਂ ਦੇ ਵਿੱਚੋਂ ਵੇਖਦੇ ਆ ਕਸ਼ਮੀਰ ਘਰਾਚੋਂ ਦੀ ਵਿਸਲ ਫੈਸਲੇ ਕਰਦੀ ਹੈ। ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਦੇ ਵਿੱਚ ਆ ਰਿਹਾ ਹੈ।
ਟੀਮ ਲਈ ਜੋੜ ਗਿਆ ਹੈ। ਪ੍ਰੋਫੈਸਰ ਸਾਹਿਬ, ਦੀਪ ਆ ਗਿਆ ਦਬੁਰਜੀ ਵਾਲਾ।
ਦਬੁਰਜੀ ਵਾਲਾ, ਇੱਕ ਉੱਚਾ ਲੰਮਾ ਕੱਦ ਦੀ ਮੇਰੇ ਮਿੱਤਰੋ ਇਸ ਵੇਲੇ ਰੇਡ ਪੈਂਦੀ ਹੋਈ ਹੈ। ਇੱਕ ਉੱਚਾ ਲੰਮਾ ਕੱਦ, ਦੂਜੀ ਸੋਹਣੀ ਹੱਦੋਂ ਵੱਧ, ਤੀਜਾ ਰੂਪ ਤੇਰਾ ਛਮ ਛਮ ਕਰਦਾ ਨੀ। ਇੱਕ ਪਾਸੇ ਵਿੱਕੀ ਹਰੀਕੇ ਵਾਲਾ ਹੈ, ਦੂਜੇ ਪਾਸੇ ਦੀਪ ਦਬੁਰਜੀ ਵਾਲਾ ਹੈ। ਮਲੇਰਕੋਟਲੇ ਦੇ ਵਿੱਚ ਟੱਕਰ ਸ਼ੇਰਾਂ ਦੀ ਚੱਲਦੀ ਹੈ। ਉਹ ਕਬੱਡੀ ਦੇ ਪ੍ਰੇਮੀ ਆਨੰਦ ਮਾਣਦੇ ਹੈ। ਅੱਜ ਮੇਰੇ ਮਿੱਤਰੋ 1.25 ਲੱਖ ਤੇ 1 ਲੱਖ ਦੇ ਲਈ, ਬੈਸਟ ਖਿਡਾਰੀਆਂ ਦੇ ਲਈ, ਮੋਟਰਸਾਈਕਲਾਂ ਦੇ ਲਈ ਦੁਨੀਆ ਦੇ ਸਟਾਰ ਮਲੇਰਕੋਟਲੇ ਦੇ ਵਿੱਚ ਪੁੱਜੇ ਹੋਏ ਹੈ। ਹਨੀ ਚਾਹਲ ਹੋਰਾਂ ਦਾ, ਗੌਰਵ ਚੀਮੇ ਦਾ ਅੱਜ ਦੇ ਮੇਲੇ ਦੇ ਲਈ ਬਹੁਤ ਵੱਡਾ ਯੋਗਦਾਨ ਹੈ। ਇਹ ਬਲਕਰਨ ਹੈ ਕਲਿਆਣ ਸੁੱਖੇ ਵਾਲਾ, ਗੁਰਵਿੰਦਰ ਘਾਂਗੇ ਵਾਲਾ ਮੇਰੇ ਮਿੱਤਰੋ ਮੁਕਾਬਲਾ ਕਰਦਾ ਹੈ। ਪਰ
ਵੀਰੋ ਕਦੇ ਕਦੇ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਕਿਆ ਬਾਤ ਹੈ, ਮੰਗਦੇ ਨਹੀਂ ਖੋਹੰਦੇ ਹਾਂ ਅਸੀਂ ਪੁੱਤ ਡਾਕੂਆਂ ਦੇ। ਛੱਲਾਂ ਵਾਲੇ ਭੂਰੀ ਨੇ ਕਦੇ ਮੰਗ ਕੇ ਨੰਬਰ ਨਹੀਂ ਲਿਆ।
ਅਸੀਂ ਸੱਦੋਪੁਰੀਆ ਵੱਡੇ ਮਾਣ ਸਤਿਕਾਰ ਨੇ ਇਸ ਜੱਫੇ ਦੇ। ਲੈ ਵੀ ਕ੍ਰਿਸ਼ਨਾ, ਇਹ ਤੇਰੀ ਜ਼ਿੰਮੇਵਾਰੀ ਹੈ ਵੀਰਵਾਰ ਵਾਲਾ। ਆਪਾਂ ਮਾਇਆ ਜਿਹੜੀ ਪਹੁੰਚਦੀ ਕਰ ਦਿਆਂਗੇ ਮੈਚ ਤੋਂ ਬਾਅਦ। ਆ ਸਾਹਮਣੇ ਬਲਕਰਨ ਬਠਿੰਡੇ ਵਾਲਾ, ਫਰੀਦਕੋਟੀਆ, ਬਠਿੰਡਾ ਫਰੀਦਕੋਟ, ਆਹ ਟੱਕਰ ਸਿਰੇ ਦੀ, ਟੱਕਰ ਸਿਰੇ ਦੀ ਸਵਾਦ। ਕਬੱਡੀ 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 ਕਬੱਡੀ।
ਕਬੱਡੀ ਕਬੱਡੀ ਕਬੱਡੀ, ਸਾਂਭੇ ਜੀ ਸਾਂਭੇ, ਛੱਡ ਦੇ ਛੱਡ ਦੇ ਛੱਡ ਦੇ ਪਿਆਰ ਦੇ ਨਾਲ।
ਵਾਹਿਗੁਰੂ ਵਾਹਿਗੁਰੂ। ਇਹ ਦਬੁਰਜੀ ਵਾਲਾ ਐਕਸ਼ਨਾਂ ਦੀ ਮਸ਼ੀਨ ਕਹਿੰਦੀ ਹੈ ਦੁਨੀਆ। ਆ ਗੱਭਰੂ ਨੂੰ ਮਾਝੇ ਵਾਲਾ ਗੱਭਰੂ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਚਾਰ ਜਾਫੀ ਨਿੱਕੂ ਵਰਗੇ, ਹੁਣ ਹੈਰੀ ਵਰਗੇ। ਆਓ ਸਾਹਮਣੇ ਦੇਖਾਂ ਵੀ ਪੱਟਾਂ ਤੇ ਥਾਪੀਆਂ ਮਾਰਦੇ ਐ।
ਹੱਥ ਬੰਨ੍ਹ ਕੇ ਬੇਨਤੀ ਆ, 1745 ਨੰਬਰ ਮੋਟਰਸਾਈਕਲ ਆ, ਜੇ ਕਿਤੇ ਤੁਹਾਨੂੰ ਮਿਲਿਆ ਜਰੂਰ ਉਹਦੀ ਗੌਰ ਕਰਿਓ, ਸਾਡੀ ਬੇਨਤੀ ਆ। ਮੋਬਾਈਲ ਨੰਬਰ ਬੋਲਦੇ ਆ 88725 88728 88735, ਇਹ ਗੂਗਲ ਪੇ ਨੰਬਰ ਆ ਤੇ ਇਹ ਨੰਬਰ ਤੇ ਕਾਲ ਕਰਕੇ।